ਅੱਜ ਜਿਹੜਾ ਡੇ ਹੈ ਇਹ
And the Ministry of Health Agenda for Western Solution, Telugu Association. Thank you. Uh, Ludhiana are having problem cases of the pediatric uh, in two thousand seventeen.
ਦੇਖੋ, ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਔਰ ਅਰਵਿੰਦ ਕੇਜਰੀਵਾਲ ਜੀ ਨੇ ਸਿਹਤ ਕ੍ਰਾਂਤੀ ਦਾ ਕੰਮ ਸ਼ੁਰੂ ਕੀਤਾ ਸੀ, ਉਹਦੇ ਵਿੱਚ ਸਾਰੇ ਜਿੰਨੇ ਡਿਸਟ੍ਰਿਕਟ ਹਸਪੀਟਲ ਹੈ, ਸਬ ਡਿਵੀਜ਼ਨ ਹਸਪੀਟਲ ਹੈ, ਉਹਨਾਂ ਨੂੰ ਅਪਗ੍ਰੇਡ ਕੀਤਾ ਜਾਣਾ। ਪਹਿਲਾਂ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਇੰਟੈਂਸਿਵ ਕੇਅਰ ਯੂਨਿਟ, ਉਹਨਾਂ ਦਾ ਜਿਹੜਾ ਬਿਲਡਿੰਗ ਸਾਰੀਆਂ ਠੀਕ ਕਰਕੇ, ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੀ ਰਿਪੇਅਰ ਨਹੀਂ ਹੋਈ ਸੀ, ਇੱਥੇ ਚੋਹਾਂ ਦੀ ਪ੍ਰੋਬਲਮ ਸੀ, ਉਹ ਉਹਦਾ ਹੱਲ ਕੀਤਾ ਗਿਆ। ਔਰ ਤੁਹਾਡੇ ਤਕਰੀਬਨ ਤਕਰੀਬਨ ਸੱਤਰ ਸੱਤਰ ਪਝੱਤਰ ਪਰਸੈਂਟ ਕੰਮ ਹੋ ਚੁੱਕਿਆ ਇਹਦਾ। ਹੁਣ ਜਿਹੜਾ ਰੰਗ ਰੋਗਨ ਹੋ ਕੇ ਸਾਰਾ, ਔਰ ਤੁਹਾਡਾ ਆਈ ਸੀ ਯੂ ਬਣਨਾ, ਲਿਫਟ ਲੱਗ ਗਈ ਹੈ, ਰੈਂਪ ਬਣਨਾ, ਫਾਇਰ ਫਾਈਟਿੰਗ ਦਾ ਬਣਨਾ, ਇਹ ਸਾਰਾ ਜਿਹੜਾ ਕੰਮ ਹੈ ਚੱਲ ਰਿਹਾ ਹੈਗਾ। ਔਰ ਸਾਡੇ ਜਿਹੜੇ ਮਾਨਯੋਗ ਮੈਂਬਰ ਆਫ ਪਾਰਲੀਮੈਂਟ ਸੰਜੀਵ ਅਰੋੜਾ ਜੀ, ਉਹ ਕਰਾ ਕੇ ਦੇ ਰਹੇ ਆ। ਪਹਿਲਾਂ ਉਹਨਾਂ ਨੇ ਗੈਪ ਐਨਾਲਿਸਿਸ ਕੀਤਾ, ਹੁਣ ਜਿਹੜੇ ਹੈਗੇ ਆ ਸਾਰਾ ਕੰਮ ਹੋ ਰਿਹਾ, ਫਿਜ਼ੀਕਲ ਕੰਮ ਹੋ ਰਿਹਾ, ਉਹਦਾ ਰਿਵਿਊ ਆ ਜੀ। ਜਿਹੜੇ ਤੁਹਾਡੇ ਡੇਂਗੂ ਆ, ਉਹਦੇ ਵਿੱਚ ਮਤਲਬ ਉਹਦਾ ਉਹਦਾ ਰਿਵਿਊ ਹੈਗਾ। ਸੋਰੀ, ਡੇਂਗੂ ਬਹੁਤ ਘਟਿਆ, ਬਟ ਇਹਦੇ ਵਾਸਤੇ ਅਸੀਂ ਉਹਦਾ ਰਿਵਿਊ ਕਰਨਾ ਹੈਗਾ। ਇਸੇ ਤਰ੍ਹਾਂ ਜਿਵੇਂ ਪੰਜਾਬ 'ਚ ਲੋਕਾਂ ਦੇ ਗੁਰਦੇ ਫੇਲ ਹੋ ਰਹੇ ਆ, ਉਹਦੇ ਵਾਸਤੇ ਲਾਈਫ ਸਟਾਈਲ ਡਿਸਆਰਡਰ ਹੈ, ਬਲੱਡ ਪ੍ਰੈਸ਼ਰ, ਸ਼ੂਗਰ। ਮੈਂ ਇਸ ਤੋਂ ਪਹਿਲਾਂ ਦਇਆਨੰਦ ਵਿੱਚ ਮੀਟਿੰਗ ਕਰਕੇ ਆਇਆ। ਉਹਦੇ ਵਿੱਚ ਅਸੀਂ ਜਿਹੜਾ ਹੈਗਾ ਮਾਸ ਸਕਰੀਨਿੰਗ, ਜਿਵੇਂ ਉਹਨਾਂ ਨੇ ਈ ਐਸ I hospital ਸ਼ੁਰੂ ਕੀਤੀ ਆ, ਸੱਠ ਹਜ਼ਾਰ ਬੰਦਿਆਂ ਦਾ ਜਿਹੜਾ ਹੈਗਾ ਉਹ ਬੀ ਪੀ ਸ਼ੂਗਰ ਚੈੱਕ ਕਰਕੇ ਉਹਨਾਂ ਨੂੰ ਦਵਾਈ ਦੇ ਉੱਤੇ ਪਾਉਣਾ। ਅਲਟੀਮੇਟਲੀ ਸਾਰੇ ਪੰਜਾਬੀਆਂ ਦਾ ਮੈਡੀਕਲ ਚੈੱਕਅਪ ਕਰਕੇ ਅਸੀਂ ਜਿਹੜਾ ਹੈਗਾ ਅਸੀਂ ਉਹਨਾਂ ਦੇ ਜਿਹੜਾ ਮਤਲਬ ਸਾਰਾ ਸਟਾਫ ਦੀ ਟ੍ਰੇਨਿੰਗ, ਸਟ੍ਰੋਕ ਵਾਸਤੇ, ਹਾਰਟ ਅਟੈਕ ਵਾਸਤੇ, ਐਪੀਲੈਪਸੀ ਵਾਸਤੇ, ਇੱਦਾਂ ਮੈਡੀਕਲ ਕਾਲਜ ਦੇ ਨਾਲ ਕੋਲੈਬੋਰੇਟਿਵ ਪ੍ਰੋਜੈਕਟ ਸ਼ੁਰੂ ਕਰ ਰਹੇ ਹਾਂ ਜੀ। ਅਤੇ ਸਾਰੇ ਜਿਹੜੇ ਪੰਜਾਬੀਆਂ ਨੂੰ ਤੰਦਰੁਸਤ ਬਣਾਉਣ ਵਾਸਤੇ, ਚਾਹੇ ਉਹ ਯੋਗਾ ਹੈ, ਪ੍ਰਾਇਮਰੀ ਕੇਅਰ ਹੈ, ਸੈਕੰਡਰੀ ਕੇਅਰ ਹੈ, ਟਰਸ਼ਰੀ ਕੇਅਰ ਹੈ, ਤਿੰਨਾਂ ਨੂੰ ਸਟਰੈਂਥਨ ਕਰ ਰਹੇ ਹਾਂ ਔਰ ਉਹਨਾਂ ਦੇ ਵਿੱਚ ਆਊਟਰੀਚ ਆ ਜਿਹੜਾ ਕਮਿਊਨਿਟੀ ਪਾਰਟੀਸਪੇਸ਼ਨ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੇਖੋਗੇ ਕਿ ਹਰ ਪਿੰਡ ਦੇ ਵਿੱਚ ਜਿਹੜੀ ਸਿਹਤ ਕਮੇਟੀ ਹੋਏਗੀ, ਜਿਹਦੇ ਵਿੱਚ ਉਹ ਪਿੰਡ ਦੀ ਸੈਨੀਟੇਸ਼ਨ ਦਾ, ਪਿੰਡ 'ਚ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੈਗੀਆਂ, ਬੱਚੇ ਕਿੰਨੇ ਆ, ਕਿੰਨੇ ਅੰਡਰ ਨਰਿਸ਼ਡ ਹੈ, ਪ੍ਰੈਗਨੈਂਟ ਲੇਡੀਜ਼ ਕਿੰਨੀਆਂ, ਬਲੱਡ ਪ੍ਰੈਸ਼ਰ ਸ਼ੂਗਰ ਦੇ ਮਰੀਜ਼ ਕਿੰਨੇ ਆ, ਇਕੱਲੇ ਇਕੱਲੇ ਬੰਦੇ ਦਾ ਜਿਹੜਾ ਚੈੱਕਅਪ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਦਵਾਈ 'ਤੇ ਪਾਇਆ ਜਾਊਗਾ।
ਤੇ ਡਾ- ਅ, ਸਰ, ਇੱਕ ਸਭ ਤੋਂ ਵੱਡੀ ਗੱਲ ਆ, ਜਿਵੇਂ ਲੁਧਿਆਣਾ ਪੈਂਤੀ ਲੱਖ ਦੀ ਆਬਾਦੀ ਆ, ਮੈਡੀਕੋ ਲੀਗਲ ਵਾਸਤੇ ਜਾਂ ਜਿਹੜੇ ਪਰਚੇ ਕੱਟਣ ਵਾਲੇ ਇੱਕੋ ਹਸਪੀਟਲ ਹੁੰਦਾ, ਉਹਦੇ ਲਈ ਕੋਈ ਲੁਧਿਆਣੇ 'ਚ ਪ੍ਰਬੰਧ ਕੀਤੇ ਜਾਊ? ਜਿਵੇਂ ਚਾਰ ਏਰੀਆ, ਜਿਵੇਂ ਇੱਥੇ ਐਮ ਸੀ ਐਲ ਦੇ ਚਾਰ ਯੂਨਿਟ ਨੇ, ਵੀ ਉਹਦੇ ਲਈ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਕੀਤਾ ਜਾਊਗਾ, ਤਾਂ ਜੋ ਡਾਕਟਰਾਂ ਦੇ ਜਿਹੜਾ ਪ੍ਰੈਸ਼ਰ ਹੈ ਇੰਨਾ ਜ਼ਿਆਦਾ, ਉਹਦੇ ਲਈ ਕੁਝ ਕੀਤਾ ਜਾ ਰਿਹਾ ਜੀ?
ਹਾਂ, ਬਿਲਕੁਲ ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਤੁਹਾਡਾ ਪਹਿਲਾਂ ਡਿਸਟ੍ਰਿਕਟ ਹਸਪੀਟਲ ਹੈ, ਸਾਡੇ ਕੋਲ ਮੈਡੀਕਲ ਆਫਿਸਰ ਦੀ ਸ਼ਾਰਟੇਜ ਹੈ। ਚਾਰ ਸੌ ਡਾਕਟਰ ਸਾਡੇ ਮਤਲਬ ਅਗਲੇ ਪੰਦਰਾਂ ਵੀਹ ਦਿਨ 'ਚ ਜੁਆਇਨ ਕਰ ਜਾਣਗੇ, ਫਿਰ ਹੋਰ ਜ਼ਿਆਦਾ ਅਸੀਂ ਕਰਾਂਗੇ ਉਹਨਾਂ ਨੂੰ ਭਰਤੀ।
ਪਹਿਲਾਂ ਮੇਰੀ ਕੋਸ਼ਿਸ਼ ਹੈ ਕਿ ਜਿਹੜੇ ਡਿਸਟ੍ਰਿਕਟ ਹਸਪੀਟਲ ਨੇ ਸਾਰੀਆਂ ਸਹੂਲਤਾਂ ਹੋ ਜਾਣ, ਮੈਡੀਕਲ ਅਫਸਰ ਪੂਰੇ ਹੋਣ, ਇੱਥੇ ਤਾਂ ਪੂਰਾ ਹੋਵੇ ਨਾ ਜੀ ਸਟਾਫ। ਇਹਦੇ ਵਾਸਤੇ ਜਿਹੜੇ ਹੈਗੇ ਆ ਸਪੈਸ਼ਲੀ ਫੋਰੈਂਸਿਕ ਦੇ ਟ੍ਰੇਨ ਡਾਕਟਰ ਹੈਗੇ ਆ, ਉਹਨਾਂ ਦੀ ਡਿਊਟੀ ਲਾ ਉਹਨਾਂ ਦੀ ਡਿਊਟੀ ਲਗਾ ਰਹੇ ਆ, ਉਹਨਾਂ ਦੀ ਵੀ ਸ਼ਾਰਟੇਜ ਹੈ, ਉਹਨਾਂ ਦੀ ਭਰਤੀ ਕਰ ਰਹੇ ਆ। ਇਸੇ ਤਰ੍ਹਾਂ ਜਿਹੜਾ ਤੁਸੀਂ ਕਿਹਾ ਹੈਗਾ ਤੇ ਤੁਹਾਡੇ ਨਾ ਜੀ ਛੇ ਆਲਰੇਡੀ ਜਿਹੜੇ ਹੈਗੇ ਆ ਉਹ ਅਰਬਨ ਸੀ ਐਸ ਸੀਜ਼ ਬਣੇ ਹੋਏ ਆ। ਜਦੋਂ ਮੈਂ ਭਰਤੀ ਕਰਾਂਗਾ ਜੀ, ਉਹਨਾਂ ਦਾ ਪਰਪਸ ਹੀ ਇਹ ਸੀਗਾ ਕਿ ਇਹਨੂੰ ਡੀਕੰਜੈਸਟ ਕਿੱਦਾਂ ਕਰਨਾ ਜੀ। ਜਦੋਂ ਉਹਨਾਂ ਦੀ ਭਰਤੀ ਹੋ ਜਾਏਗੀ, ਉਹਨਾਂ ਨੂੰ ਫਿਰ ਡੀਕੰਜੈਸਟ ਕਰਨ ਵਾਸਤੇ ਵੀ ਜਿਹੜਾ ਹੈਗਾ ਉਹ ਅਗਲਾ ਸਟੈਪ ਲਵਾਂਗਾ ਜੀ।
ਸਰ, ਇੱਕ ਕਿਤੇ ਨਾ ਕਿਤੇ ਜਿਹੜੇ ਡਾਕਟਰ ਹੈਗੇ ਨੇ, ਉਹ ਅਨਸੇਫ ਮਹਿਸੂਸ ਕਰ ਰਹੇ ਨੇ ਆਪਣੇ ਆਪ ਨੂੰ, ਕਿਉਂਕਿ ਐਮਰਜੈਂਸੀ ਦੇ ਵਿੱਚ ਐਸੇ ਐਸੇ ਕੇਸਿਸ ਆਉਂਦੇ ਆ ਕਿ ਕਿਸੇ ਵੇਲੇ ਤਾਂ ਅਸੀਂ ਖੁਦ ਲੁਧਿਆਣਾ ਸ਼ਹਿਰ ਦੇ ਮਤਲਬ ਕਿ ਐਮਰਜੈਂਸੀ ਦੇ ਵਿੱਚ ਕਈ ਵਾਰੀ ਹੰਗਾਮਾ ਦੇਖਿਆ ਵਾ, ਕਈ ਵਾਰੀ ਅ, ਤੋੜ ਭੰਨ ਦੇਖੀ ਹੈ, ਔਰ ਡਾਕਟਰਸ ਜਿਹੜੇ ਹੁੰਦੇ ਆ ਉਹ ਇੰਨੇ ਕੁ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰਦੇ। ਉਹਨਾਂ ਦੀ ਸੇਫਟੀ ਵਾਸਤੇ ਕੀ ਕੀਤਾ ਜਾ ਰਿਹਾ ਸਰ?
ਹਾਂ, ਉਹਦੇ ਵਾਸਤੇ ਸੇਫਟੀ ਵਾਸਤੇ ਅਸੀਂ ਇੱਕ ਤਾਂ ਮੈਨ ਪਾਵਰ ਹੋਰ ਰੱਖ ਰਹੇ ਹਾਂ, ਸੀ ਸੀ ਟੀ ਵੀ ਲੱਗ ਰਹੇ ਆ, ਲਾਈਟਾਂ ਲੱਗ ਰਹੀਆਂ ਤਾਂ ਕਿ ਰਾਤ ਦੇ ਟਾਈਮ 'ਤੇ। ਦੂਜਾ ਅਸੀਂ ਜਿਹੜਾ ਇੱਕ ਨਵਾਂ ਰੈਵੋਲਿਊਸ਼ਨਰੀ ਸਟੈਪ ਹੈ, ਉਹ ਸਾਡਾ ਹੈਗਾ ਕਿ ਅਸੀਂ ਪੇਸ਼ੈਂਟ ਫੈਸਿਲੀਟੇਸ਼ਨ ਸੈਂਟਰ ਹੋਣਗੇ ਜਿਹੜੇ ਕਿ ਐਮਰਜੈਂਸੀ ਦੇ ਓ ਪੀ ਡੀ ਦੇ ਸਾਹਮਣੇ ਬਣਨਗੇ। ਉੱਥੇ ਜਿਹੜਾ ਸਾਡਾ ਸਟਾਫ ਹੋਏਗਾ ਨਾ ਜੀ, ਜਦੋਂ ਕੋਈ ਐਮਰਜੈਂਸੀ 'ਚ ਪੇਸ਼ੈਂਟ ਆਉਂਦਾ, ਉਹਦੇ ਨਾਲ ਵੀਹ ਬੰਦੇ ਹੁੰਦੇ ਆ, ਪੰਜਾਹ ਬੰਦੇ ਹੁੰਦੇ, ਸਾਰੇ ਐਮਰਜੈਂਸੀ ਜਾ ਵੜਦੇ ਆ। ਉਸ ਤੋਂ ਅੱਗੇ ਉਹਨਾਂ ਦੀ ਐਂਟਰੀ ਕਲੋਜ਼ ਮਤਲਬ ਜਿਹੜੀ ਹੋਏਗੀ ਉਹ ਕੰਟਰੋਲਡ ਹੋਏਗੀ। ਇੱਕ ਪੇਸ਼ੈਂਟ ਦੇ ਨਾਲ ਸਿਰਫ ਇੱਕ ਅਟੈਂਡੈਂਟ ਜਾਏਗਾ, ਐਮਰਜੈਂਸੀ ਦੇ ਵਿੱਚ ਐਂਟਰੀ ਨਹੀਂ ਹੋਏਗੀ ਉਹਨਾਂ ਦੀ।
ਪਰ ਸਰ, ਸਿਕਿਉਰਿਟੀ ਨਹੀਂ ਹੈਗੀ ਸਰ।
Security- security- security-
security ਜੇ ਅਗਰ ਲਗਾਈ ਜਾਵੇ ਤਾਂ ਸ਼ਾਇਦ ਕਿਤੇ ਨਾ ਕਿਤੇ ਇਸ ਚੀਜ਼ ਉੱਤੇ ਠੱਲ ਪਾਈ ਜਾ ਸਕਦੀ ਹੈ।
ਸਿਕਿਉਰਿਟੀ ਸਟਰੈਂਥਨ ਕਰ ਰਹੇ ਹਾਂ ਜੀ ਅਸੀਂ। ਸਿਕਿਉਰਿਟੀ ਦਾ ਮਤਲਬ ਇਹ ਨਹੀਂ ਹੈ ਕਿ ਉੱਥੇ ਕੋਈ ਆਪਣਾ ਬੰਦੂਕਾਂ ਫੜਾ ਕੇ ਬੰਦੇ ਖੜ੍ਹੇ ਕਰਨੇ ਆ। ਸਿਕਿਉਰਿਟੀ ਪ੍ਰੋਟੋਕਾਲ ਹੁੰਦੇ ਆ ਜੀ, ਉਹਦੇ 'ਚ ਅਸੀਂ ਸਿਸਟਮ ਇਹੋ ਜਿਹਾ ਬਣਾ ਦੇਣਾ ਕਿ ਐਮਰਜੈਂਸੀ ਸਿਰਫ ਪੇਸ਼ੈਂਟ ਜਾਏਗਾ ਔਰ ਇੱਕ ਅਟੈਂਡੈਂਟ ਜਾਏਗਾ, ਬੰਦਾ ਕੋਈ ਅਨਆਥੋਰਾਈਜ਼ਡ ਐਂਟਰੀ ਨਹੀਂ ਹੋਏਗੀ ਉਹਦੇ 'ਚ, ਹਸਪੀਟਲ ਦੇ ਵਿੱਚ ਵੀ ਨਹੀਂ ਹੋਏਗੀ।
ਸਰ, ਇੱਕ ਐਕਸਪਾਇਰੀ ਦਵਾਈਆਂ ਕਈ
ਉਹਦਾ ਦੂਜਾ ਦੂਜਾ ਉਹਦਾ ਦੂਜਾ ਅਸੀਂ ਉਹਦਾ ਇਹ ਕੀਤਾ ਹੈਗਾ, ਤੁਹਾਡਾ ਜਿਹੜਾ ਸਿਵਲ ਸਰਜਨ ਹੈ, ਜਿਹੜਾ ਤੁਹਾਡਾ ਡਿਪਟੀ ਕਮਿਸ਼ਨਰ ਆਫ ਪੁਲਿਸ ਹੈ ਔਰ ਜਿਹੜੇ ਮਤਲਬ ਡਿਪਟੀ ਕਮਿਸ਼ਨਰ ਹੈ, ਇਹਨਾਂ ਦੇ ਲੈਵਲ 'ਤੇ ਕਮੇਟੀਆਂ ਬਣਾਤੀਆਂ ਜੀ। ਇਸੇ ਤਰ੍ਹਾਂ ਜਿਹੜਾ ਐਸ ਐਮ ਓ ਉਹਨਾਂ ਦਾ ਜਿਹੜਾ ਕੰਸਰਨਡ ਏਰੀਆ ਦਾ ਡੀ ਐਸ ਪੀ ਹੈ ਔਰ ਜਿਹੜਾ ਮੈਡੀਕਲ ਅਫਸਰ ਹੈ ਉਹਨਾਂ ਕੋਲੇ ਐਸ ਐਚ ਓ ਦਾ, ਉਹਨਾਂ ਕੋਲੇ ਮਤਲਬ ਹੌਟਲਾਈਨ ਵਾਲੀ ਗੱਲ ਹੈ ਜੀ। ਜਦੋਂ ਉਹਨਾਂ ਨੂੰ ਕਾਲ ਕਰਨਗੇ, ਵਿਦਇਨ three to five minutes ਉਹ ਹਸਪਤਾਲ 'ਚ ਪਹੁੰਚ ਜਾਣਗੇ।
ਸਰ, ਇਹ ਲੁਧਿਆਣਾ ਦੇ
ਸਰ, ਹਸਪਤਾਲ 'ਚ ਐਕਸਪਾਇਰੀ ਦਵਾਈਆਂ ਬਹੁਤ ਹੋ ਰਹੀਆਂ ਨੇ, ਬਹੁਤ ਮਾਮਲੇ ਸਾਹਮਣੇ, ਉਹਦੇ ਲਈ ਤੁਸੀਂ ਕੀ?
ਨਹੀਂ ਨਹੀਂ, ਤੁਸੀਂ ਨਾ ਇਹਨੂੰ ਇਹਨੂੰ ਤੁਸੀਂ ਓਵਰ ਐਮਫਸਾਈਜ਼ ਕਰ ਰਹੇ ਹੋ, ਮੈਨੂੰ ਲੱਗਦਾ ਨਹੀਂ ਐਡੀ ਵੱਡੀ ਗੱਲ ਹੈ। ਡਾਕਟਰ ਸਾਹਿਬ, ਕਿੰਨੀ ਕੁ ਪ੍ਰੋਬਲਮ ਹੈ ਜੀ ਇਹ?
ਸਰ, ਹੁਣ ਨਹੀਂ ਹੈਗੀ ਐਕਸਪਾਇਰੀ ਦਵਾਈਆਂ ਦੀ ਹੁਣ ਕੋਈ।
ਨਹੀਂ ਨਹੀਂ, ਕੋਈ ਮਤਲਬ ਹੀ ਨਹੀਂ ਹੈ ਜੀ, ਕੋਈ ਮਤਲਬ ਨਹੀਂ ਹੈ। ਕੋਈ ਪੁਰਾਣੀ ਪਈ, ਕੋਈ ਐਕਸਪਾਇਰ ਹੋ ਗਈ ਹੋਏਗੀ,
ਪਹਿਲਾਂ ਹੁੰਦੀ ਸੀ, ਹੁਣ ਹੁਣ ਕੋਈ ਪ੍ਰੋਬਲਮ
ਚਲੋ ਸਰ, ਇਹ ਤਾਂ ਇਹ ਤਾਂ
ਉਹਦਾ ਅਸੀਂ ਅਸੀਂ ਪੀਰੀਓਡੀਕਲੀ ਚੈੱਕ ਕਰਦੇ ਹਾਂ ਜੀ। ਅਸੀਂ ਤਾਂ ਮੈਡੀਸਨ ਦਾ ਅਸੀਂ ਜਨਵਰੀ 'ਚ ਸ਼ੁਰੂ ਕੀਤਾ ਜੀ ਅਤੇ ਅਸੀਂ ਦੋ ਦੋ ਤਿੰਨ ਤਿੰਨ ਸਾਲ ਦੀ ਜਿਹੜੀ ਹੁੰਦੀ ਹੈ, ਜਿਹਦੀ ਐਕਸਪਾਇਰੀ ਹੁੰਦੀ ਹੈ, ਉਹੀ ਲੈਂਦੇ ਹਾਂ। ਕੋਈ ਪੁਰਾਣੀ ਕੋਈ ਕਿਤੇ ਮੈਡੀਸਨ ਪਈ ਹੋਣੀ ਜਿਹੜੀ ਯੂਜ਼ ਨਾ ਹੋਈ ਹੋਵੇ, ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਸਰ, ਚਲੋ ਇਹ ਤਾਂ ਹੋ ਗਿਆ ਸਰ। ਸਰ, ਇੱਕ ਸੌ ਅੱਠ
ਉਹ ਹਰਿਆਣੇ ਦੀ ਖਬਰ ਪੜ੍ਹ ਲਈ ਹੋਣੀ ਆ ਤੁਸੀਂ, ਹਰਿਆਣੇ 'ਚ ਹੋਇਆ ਜੀ ਬਹੁਤ ਵੱਡਾ, ਸਾਢੇ ਪੰਜ ਛੇ ਕਰੋੜ ਦਾ ਉੱਥੇ ਉੱਥੇ ਹੋਇਆ ਜੀ।
ਸਰ, ਇੱਕ ਸੌ ਅੱਠ ਐਂਬੂਲੈਂਸਾਂ ਜਿਹੜੀਆਂ ਵਾ ਕਬਾੜ ਬਣ ਰਹੀਆਂ ਇਸ ਲਈ ਲੁਧਿਆਣਾ ਇਹ ਸਿਵਲ ਹਸਪੀਟਲ ਜਿੱਥੇ ਤੁਸੀਂ ਖੜੇ ਹੋ, ਇੱਥੇ ਵੀ ਦਸ ਐਂਬੂਲੈਂਸਾਂ ਐਸੀਆਂ ਹੈਗੀਆਂ ਜਿਹੜੇ ਕਬਾੜ ਬਣ ਗਈਆਂ ਸਰ।
ਕਮੇਟੀ ਬਣਾਤੀ ਉਹਦੀ
ਤੁਸੀਂ
ਲੱਗਦਾ ਨਹੀਂ ਹੈ ਕਿ ਉਹ
ਕਮੇਟੀ
ਤੁਸੀਂ ਦੇਖਿਆ ਹੋਣਾ
ਜਿਹੜਾ
ਬਣੀ ਹੋਈ ਹੈ, ਕਮੇਟੀ ਬਣੀ ਹੋਈ ਹੈ।
ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ ਨਾ ਜੀ, ਮੇਰੇ ਖਿਆਲ ਤਿੰਨ ਕੁ ਮਹੀਨੇ ਹੋਏ ਆ ਜੀ, ਫਿਫਟੀ ਏਟ ਜਿਹੜੀਆਂ ਨਵੀਆਂ ਐਂਬੂਲੈਂਸਸ ਆ, ਜਿਹਦੇ ਵਿੱਚ ਅਸੀਂ ਤਕਰੀਬਨ ਤਕਰੀਬਨ ਐਡਵਾਂਸ ਲਾਈਫ ਸਪੋਰਟ ਵਾਲੇ ਫੀਚਰ ਦਿੱਤੇ ਆ ਸਾਰੇ, ਸਾਰੀ ਇਕਵਿਪਮੈਂਟ ਆ ਉਹਨਾਂ ਦੇ ਵਿੱਚ, ਮਤਲਬ ਡੀਫਿਬਰੀਲੇਟਰ ਵੀ ਆ ਉਹਦੇ 'ਚ, ਉਹਦੇ 'ਚ ਮਤਲਬ ਡਿਲੀਵਰੀ ਕਿੱਟ ਤੱਕ ਸਾਰਾ ਕੁਛ ਆ ਉਹਦੇ 'ਚ। ਫਿਫਟੀ ਏਟ ਪਹਿਲਾਂ ਦਿੱਤੀਆਂ ਸੀ ਜੀ ਅਸੀਂ, ਆ ਹੁਣ ਸਾਡਾ ਅਗਲਾ ਆਰਡਰ ਹੋ ਗਿਆ ਥਰਟੀ ਸੈਵਨ ਦਾ। ਜਿਹੜੀਆਂ ਤੁਹਾਡੀਆਂ ਜਿਹਦੀ ਜਿਹੜੀ ਨੋਰਮਲ ਲਾਈਫ ਵੱਧ ਤੋਂ ਵੱਧ ਪੰਦਰਾਂ ਸਾਲ ਹੁੰਦੀ ਆ, ਸਾਰੀਆਂ ਨੂੰ ਰਿਪਲੇਸ ਕਰ ਰਹੇ ਹਾਂ ਜੀ ਉਹਨਾਂ ਨੂੰ।
ਠੀਕ ਹੈ, thank you.
ਨਹੀਂ।